ਦੋ ਟਰਾਲੀਆਂ ਹੋਰ ਆ ਜੀ।
ਇਹੀ ਕੰਮ 'ਚ ਘਾਟਾ ਨੇ ਤੁਹਾਡੇ ਲੋਕਾਂ 'ਚ। ਪਾਣੀ ਦਾ ਠੇਕਾ ਨਹੀਂ, ਪਹਿਲਾਂ ਸਹੀ ਨਿਸ਼ਾਨਦੇਹੀ ਕਰਾਓ, ਇੱਥੇ ਹੀ ਤੁਸੀਂ ਕੰਮ ਉਲਝਾ ਲਓਗੇ। ਪੱਥਰ ਲਿਆ ਓਏ, ਪੱਥਰ ਲਿਆ ਬਾਈ, ਲਾ ਕੇ ਮਲੀ ਲਈ ਚੱਕ ਕੇ ਪੱਥਰ ਲਾ ਕੇ ਬਾਈ। ਬੰਦਿਆਂ ਨੂੰ ਬੁਲਾ ਕੇ ਲਿਆ ਬਾਈ ਜਿਹੜੇ ਉੱਥੇ ਖੜੇ ਨੇ। ਗਾਹਾਂ ਉਹ ਬੰਦੇ ਯਾਰ, ਗਾਹਾਂ ਹੀ ਚੱਲੋ।
ਇਹ ਉਰੇ ਤੱਕ?
ਬਾਈ ਉੱਥੇ ਤੱਕ ਆ ਗਿਆ।
ਠੀਕ।
ਇੱਧਰ ਦੇ ਅੱਗੋਂ ਪਰਲੇ ਪਾਸੇ।
ਇਹ ਪਹਾ ਜਿਹੜਾ ਜੀ ਉਰੇ ਤੱਕ ਨਿਕਲਿਆ ਇਹ। ਇੱਥੇ ਆ ਪੱਥਰ ਗੱਡੇ ਜਾਣਗੇ ਤੇ ਇਧਰੋਂ
ਪੱਥਰ ਗੜਵਾ ਕੇ ਆਏ ਨਾਲ ਦੀ ਨਾਲ ਪੰਡਤ, ਤੂੰ ਮਾਈ ਮਗਰ ਰਹਿ।
ਇੱਧਰ ਆ ਗਿਆ।
ਆਪਣਾ ਮੱਥਾ ਚੱਲਿਆ ਮੈਂ ਕਿਹਾ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਨਿਸ਼ਾਨਦੇਹੀ ਹੋ ਰਹੀ ਹੈ ਇੱਥੇ ਛੋਟੇ ਜਹਾਜ਼ ਨਾਲ ਕਹਿ ਸਕਦੇ ਹਾਂ। ਅੱਜ ਇੱਥੇ ਵੱਡੀ ਪੱਧਰ ਤੇ ਨਿਸ਼ਾਨਦੇਹੀ ਕਰਨ ਨੂੰ ਆਏ ਨੇ, ਬਾਹਰੋਂ ਮੁਲਾਜ਼ਮ ਵੀ ਆਏ ਨੇ, ਅਫਸਰ ਵੀ ਆਏ ਨੇ, ਪਿੰਡ ਦੀ ਪੰਚਾਇਤ ਵੀ ਖੜੀ ਹੈ। ਤੇ ਦੇਖਦੇ ਹਾਂ ਵੀ ਕਿਹੜਾ ਕੋਈ ਤਕਰਾਰ ਕਰਦਾ ਹੈ ਕਿ ਨਾ, ਆਰਾਮਦਾਰੀ ਨਾਲ ਇਹ ਨਿਸ਼ਾਨਦੇਹੀ ਹੋ ਜਾਊਗੀ ਕਿ ਥੋੜੀ ਮੋਟੀ ਹੋਊਗੀ ਗੱਲਬਾਤ, ਇਹ ਗਾਹਾਂ ਸਮਾਂ ਦੱਸੂਗਾ। ਹਜੇ ਸ਼ੁਰੂਆਤ ਹੈ ਜਿਹੜੀ, ਲਾਲ ਲਖੀਰ ਕਣੀ ਗਏ ਹੋਏ ਨੇ ਅਫਸਰ ਸਾਹਿਬਾਨ ਗੱਲਬਾਤ ਕਰਦੇ। ਆ ਗਏ ਜੀ ਨਿਸ਼ਾਨਦੇਹੀ ਵਾਲੇ?
ਹਾਂਜੀ ਹਾਂ, ਉਹ ਮਾੜੇ ਪੱਥਰ ਸੈੱਟ ਕਰ ਰਹੇ ਨੇ ਉਹ।
ਪੱਥਰ ਲੱਭ ਗਏ?
ਹਾਂਜੀ ਹਾਂ।
ਲਾਲ ਪੱਥਰ 10 ਉਹ ਤੇ ਜੀ, ਦੂਜਾ ਕਾਲਾ 5 ਤੇ ਆ ਜੀ।
ਕਾਲਾ 5 ਤੇ ਹੈ। ਠੀਕ ਹੈ। ਮੈਂ ਕਹਿੰਦਾ ਨੌਜਵਾਨ ਪੀੜ੍ਹੀ ਜਿਹੜੀ ਨਵੇਂ ਨੇ ਹੁਣ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਕਾਲੇ ਲਾਲ ਬਾਰੇ, ਕਿ ਪਤਾ ਹੈ?
ਨਹੀਂ, ਹਜੇ ਇੰਨੇ ਨੂੰ ਨਹੀਂ ਪਤਾ ਹੋਊ, ਕਿਸੇ ਨੂੰ ਵੀ ਪਤਾ ਹੋਊਗਾ, ਜਿਹੜਾ ਮਾੜਾ ਮੋਟਾ ਖੇਤੀ ਨਾਲ ਕੋਈ ਬੰਦਾ ਜੁੜਿਆ ਹੋਇਆ।
ਹਾਂ, ਉਸੇ ਨੂੰ ਪਤਾ ਹੈ।
ਹਾਂ, ਉਸੇ ਨੂੰ। ਪੱਥਰਾਂ ਬਾਰੇ ਕੀ ਪਤਾ ਹੋਊ, ਪੱਥਰ ਵੇਚ ਵੇਚ ਕੇ ਅੱਜ ਕੱਲ੍ਹ ਦੀ ਪਨੀਰੀ ਬਾਹਰ ਭੱਜੀ ਜਾਂਦੀ ਹੈ, ਹੁਣ ਪੱਥਰਾਂ ਬਾਰੇ ਕੀ ਪਤਾ ਹੋਊ।
ਹਾਂ, ਬਿਲਕੁਲ।
ਬਾਹਰ ਕੈਨੇਡਾ ਅਮਰੀਕਾ ਭੱਜੀ ਜਾਂਦੀ।
ਹੁਣ ਅਮਰੀਕਾ ਚ ਹੋਰਾਂ ਭਜਾਤੇ।
ਹੁਣ ਹੋਰਾਂ ਆਈ ਜਾਂਦੇ ਨੇ।
ਦੁਬਾਰੇ ਪੱਥਰ ਲੱਭ ਜਾਣਗੇ?
ਦੁਬਾਰੇ ਤਾਂ ਨਹੀਂ ਲੱਭੇ, ਇੱਕ ਵਾਰ ਪੱਟਿਆ ਹੋਇਆ ਪੱਥਰ ਤਾਂ ਨਹੀਂ ਦੁਬਾਰੇ।
ਉਹ ਤਾਂ ਪੱਟ ਕੇ ਹੀ ਪਹੁੰਚੇ ਨੇ ਉਧਰ, ਜਿਹੜੇ 2-2 ਕਿੱਲੇ ਦੇ ਵੇਚ ਕੇ ਬਾਗੇ।
ਹੈ ਜੀ?
ਉਹ ਤਾਂ ਪੱਟ ਕੇ ਗਏ ਨੇ ਪੱਥਰ, 2-2 ਕਿੱਲੇ ਦੇ ਵੇਚ ਕੇ ਬਾਗੇ, ਹੁਣ ਵਿਚਾਰੇ ਘਰੋਂ ਬੇਘਰ ਹੋ ਗਏ।
ਪੱਥਰ ਦਾ ਪੱਥਰ ਨਹੀਂ ਹੈਗਾ ਨਾ ਤਾਂ ਇਹ।
ਨਾ, ਬਦਰ ਦਾ ਨਹੀਂ ਹੈਗਾ ਇਹ।
ਨਾ, ਬਾਦਰ ਨਹੀਂ, ਬਾਦਰ ਤਾਂ ਉੱਥੇ ਵਾਗੀ ਟੁੱਟ ਗਈ।
ਆਹੋ, ਗੁਲਜ਼ਾਰ ਸਿੰਘ।
ਸੜਕ ਬਣਨੀ ਹੈ, ਪਹਾ 27 ਫੁੱਟ ਦਾ ਪਹਾ ਜਿਹੜਾ ਇਹ ਨਿਸ਼ਾਨਦੇਹੀ ਹੋ ਰਹੀ ਅੱਜ। ਨਕਸ਼ਾ ਤੁਹਾਡੇ ਸਾਹਮਣੇ, ਕੱਪੜੇ ਦਾ ਨਕਸ਼ਾ ਜੋ।
ਕਲੀ ਜੀ ਕਿੱਥੇ, ਕਲੀ ਚੱਕ ਲੈਂਦੇ।
ਇਸ ਤਰ੍ਹਾਂ ਇੱਥੇ ਆ ਗਿਆ ਜੀ।
ਹਾਂਜੀ।
ਠੀਕ ਹੈ, ਦੇਖ ਸਕਦੇ ਹੋ ਵੀ ਇੱਥੇ ਆ ਗਿਆ ਬਾਈ, ਨਿਸ਼ਾਨਦੇਹੀ ਕਰ ਰਿਹਾ ਹੈਗਾ। ਕੀ ਕਹਿੰਦੇ ਨੇ ਬਾਈ ਜਿਹਨੂੰ, ਮੀਟਰ ਨੂੰ?
DGPS।
DGPS ਨਾਲ ਨਿਸ਼ਾਨਦੇਹੀ ਹੋ ਰਹੀ ਹੈ ਵੀ DGPS ਦੇਖ ਸਕਦੇ ਹੋ ਜੀ, ਇਹ ਜੰਤਰ ਦੇ ਨਾਲ ਨਿਸ਼ਾਨਦੇਹੀ ਅੱਜ ਪਿੰਡ ਛਾਜਲੀ ਦੇ ਵਿੱਚ ਇੱਥੇ ਤੱਕ ਆ ਗਿਆ। ਆ ਮਾਰ ਲਓ ਵੀ ਨਿਗਾਹ, ਬਾਕੀ ਰਿਕਾਰਡਿੰਗ ਵੀ ਹੋ ਰਹੀ ਹੈ ਸੁੱਖੀ, ਕੋਈ ਗੱਲ ਨਹੀਂ।
ਆਪਣੇ ਕੋਲੇ ਟਾਈਮ ਭਾਵੇਂ ਲੱਗ ਜੇ, ਨਾਲ ਦੀ ਨਾਲ ਪੱਥਰ
ਨਾਲ ਦੀ ਨਾਲ। ਤੇ ਇੱਥੇ ਤੱਕ 27 ਫੁੱਟ ਹੋ ਗਿਆ ਜੀ, ਦੇਖ ਸਕਦੇ ਹੋ ਉੱਥੋਂ ਲੈ ਕੇ ਇਹ ਉਹ ਤੋਂ ਲੈ ਕੇ, ਪਹਿਲਾਂ ਉਹ ਗੱਡਿਆ ਹੋਇਆ ਕੋਠੇ ਛਾਜਲੀ ਰੋਹੀ ਰਾਮ ਵੱਲੋਂ, ਇੱਥੇ ਤੱਕ ਬਾਦਰ।
27.5।
27.5 ਹੈ, 27.5, 27.5 ਫੁੱਟ ਦਾ ਜੀ।
ਹਾਂ, 27.5।
ਸਾਡਾ ਲਈ 4 ਤੋਂ 5 ਕਿਲੋਮੀਟਰ ਲੰਮਾ ਪਹਾ ਹੈ। DGPS ਦੇ ਨਾਲ ਨਿਸ਼ਾਨਦੇਹੀ ਹੋ ਰਹੀ ਹੈ।
ਗੁਲਜ਼ਾਰੇ ਦਾ ਨਾਮ?
DGPS, DGP ਤੋਂ ਉੱਪਰ ਆ ਗਿਆ ਜੀ, ਉਰੇ ਲਾਤੀ ਨਿਸ਼ਾਨ। ਅੱਗੇ ਜੰਜੀਰਾਂ ਖਿੱਚੀ ਫਿਰੀ ਜਾਂਦੇ ਮਣ ਮਣ ਪੱਕੇ ਦੀਆਂ, ਕਦੇ ਇਕੱਠੇ ਕਰ ਲਈਆਂ, ਕਦੇ ਸੰਗਲ ਜੇ। ਹੁਣ ਆਹ ਦੇਖੋ ਜੀ, ਜੰਤਰ ਦੇ ਨਾਲ ਪੂਰੀ ਗੱਲਬਾਤ ਹੈ ਜਿਹੜੀ DGPS ਕੱਢਦਾ ਹੁਣ ਨਿਸ਼ਾਨਦੇਹੀ।
ਰੇਂਜ ਤਾਂ ਨਹੀਂ ਛੱਡਦਾ ਇਹ ਸ਼ਾਇਦ। 27.5 ਫੁੱਟ ਦਾ ਰਸਤਾ ਇਹ ਪਹਾ ਜੋ ਸੜਕ ਬਣਨ ਜਾ ਰਿਹਾ ਜਲਦੀ। ਉਸ ਤੋਂ ਪਹਿਲਾਂ ਇੱਥੇ ਆ ਗਿਆ ਜੀ, ਦੇਖ ਸਕਦੇ ਹੋ ਉਰੇ ਤੱਕ ਹੈ ਜਿਹੜਾ, ਉਰੇ ਤੱਕ ਆ ਗਿਆ ਜੀ,
ਇੱਧਰਲੇ ਪਾਸੇ ਲਾ ਦੇ ਜੀ, ਪਰਲੇ ਪਾਸੇ।
ਦੇਖ ਸਕਦੇ ਹੋ ਤਸਵੀਰਾਂ ਜੀ।
ਲੈ ਬਾਂਸ ਬੋਕੀ ਓਏ ਮੁੰਡਿਆ, ਆ ਲਓ ਜੀ।
ਨਾਲ ਦੀ ਨਾਲ ਬਾਈ
ਆ ਗਿਆ ਜੀ, ਮਾਰਤਾ ਅਲਾਰਮ, DGPS ਨੇ ਅਲਾਰਮ ਮਾਰਤਾ ਤੇ ਇੱਥੇ ਤੱਕ ਆ ਗਿਆ ਜੀ। ਇਧਰੋਂ ਇੱਥੇ ਆ ਗਿਆ ਤੇ ਇਧਰੋਂ ਆ ਗਿਆ ਉਹ ਕਣਕ ਦੇ ਆ ਗੱਡਤਾ ਜੀ ਇੱਧਰ। ਇਸ ਤਰ੍ਹਾਂ ਦੇ ਨਾਲ ਜਾਨੀ ਕਿ ਜਿਹੜਾ ਅੱਜ ਚੱਲ ਰਿਹਾ ਨਿਸ਼ਾਨਦੇਹੀ ਦਾ ਕੰਮ।
ਆਓ ਵੀ ਕਲੀ ਆਹ ਬਾ ਲੋੜੇ ਨਹੀਂ।
ਕਿੱਥੇ ਆ ਜੀ? ਬਸ ਇੱਥੇ ਚੱਲ ਪੂਰਾ ਡੂੰਗਾ ਗੱਡੀ ਨਾ।
ਇੱਥੇ ਤੁਸੀਂ ਲਾ ਲਓ ਕਲੀ ਛੱਟੋ ਇੱਥੇ।
ਕਲੀ ਛੱਟੋ ਜੀ, ਪਰਾਂ ਕਰਾਂਗੇ, ਇੱਕ ਮਿੰਟ ਖੜ ਜਾਓ।
ਬਸ ਇਹ ਤਾਂ ਉੱਥੇ ਹੀ ਆ ਕਰਨ ਦੀ ਮੁੱਕੀ।
ਆ ਲਿਆ ਵੀ ਕਲੀ ਲਿਆ।
ਕਲੀ ਪਾ ਬਈ। ਵਾਰ ਵਾਰ ਆਪਾਂ ਇਹ ਤਾਂ ਫਿਰ
ਇਹਦੇ ਵਿੱਚ ਕਲੀ ਬਈ ਕੱਢ ਲਓ, ਮੈਂ ਤਾਂ ਕਹਿੰਦਾ ਫੜੋ ਤਾਂ ਬਾਂਸ ਬੋਕੀਆਂ।
ਪਹੇ ਦੀ ਨਿਸ਼ਾਨਦੇਹੀ ਹੈ ਜਿਹੜੀ ਹੋ ਰਹੀ ਹੈ, ਰਸਤਿਆਂ ਦੀ ਨਿਸ਼ਾਨਦੇਹੀ ਪਿੰਡ ਛਾਜਲੀ ਦੇ ਵਿੱਚ। ਆਹ ਮਾਰਤਾ ਜੀ ਅਲਾਰਮ DGPS ਨਾਲ, DGPS ਦੇ ਨਾਲ ਨਿਸ਼ਾਨਦੇਹੀ ਇਸ ਤਰ੍ਹਾਂ ਹੋ ਰਹੀ ਹੈ। ਉਰੇ ਤੱਕ ਪਹਾ ਨਿਕਲਿਆ, ਇਧਰੋਂ ਪਰਲੇ ਪਾਸੇ ਦੇਖਦੇ ਹਾਂ ਹੁਣ, ਦੇਖਦੇ ਹਾਂ ਪਰਲੀ ਸਾਈਡ ਦੇਖਦੇ ਹਾਂ ਵੀ ਕਿੱਧਰ ਜਾਂਦਾ ਹੈ। ਕਦੇ ਉੱਧਰ ਲੰਘ ਜਾਂਦਾ, ਕਦੇ ਉੱਧਰ ਲੰਘ ਜਾਂਦਾ। ਪੱਕੇ ਠੱਡੇ ਨੇ ਜਿਹੜੇ ਲਾਏ ਜਾ ਰਹੇ ਨੇ, ਕਿਉਂਕਿ ਪਹਾ ਜਿਹੜਾ ਬਹੁਤ ਪੁਰਾਣਾ, ਨਿਸ਼ਾਨਦੇਹੀ ਹੋਈ ਨਹੀਂ ਹੋਣੀ ਕਦੇ ਮੈਨੂੰ ਲੱਗਦਾ, ਤੇ ਅੱਜ ਹੋ ਰਹੀ ਹੈ, ਸੜਕ ਬਣਨੀ ਹੈ। ਉਰੇ ਤੱਕ ਆ ਗਿਆ ਜੀ, ਮਾਰਤਾ ਹਾਰਨ। ਦੇਖੋ ਜੀ ਪੱਥਰ, ਜੇ ਕਹਿ ਦਈਏ ਟਰਾਲੀ ਪੱਥਰਾਂ ਦੀ ਭਰ ਰੱਖੀ ਹੈ ਬਾਈਆਂ ਨੇ।
ਆ ਬਾਈ ਵਰਮਾ
ਦੇਤਾ ਆਰਡਰ DGP।
3 kilometre ਜੀ।
3 ਕਿਲੋਮੀਟਰ ਵੱਡੇ ਪੱਧਰ ਦੇ ਉੱਤੇ ਨਿਸ਼ਾਨਦੇਹੀ ਹੋ ਰਹੀ ਹੈ ਪਿੰਡ ਛਾਜਲੀ। ਵੱਡੇ, ਬਹੁਤ ਵੱਡੇ ਜ਼ਬਰਦਸਤ ਨਿਸ਼ਾਨਦੇਹੀ ਹੈ ਜਿਹੜੀ ਇੱਥੇ ਹੋ ਰਹੀ ਹੈ। ਦੇਖ ਸਕਦੇ ਹੋ ਸਾਰਾ ਪਿੰਡ ਹੈ ਜਿਹੜਾ ਇਕੱਠਾ ਹੋਇਆ ਹੈਗਾ। ਪਹੇ ਦੀ ਨਿਸ਼ਾਨਦੇਹੀ, ਰਸਤੇ ਦੀ ਨਿਸ਼ਾਨਦੇਹੀ ਹੈ ਜਿਹੜੀ ਉਹ ਹੋ ਰਹੀ ਹੈ।
ਮੋਟਰਸਾਈਕਲ ਪਰਾਂ ਕਰਦੇ।
ਆਹ ਮਾਰਤਾ ਜੀ, DGPS ਦੇ ਨਾਲ ਨਿਸ਼ਾਨਦੇਹੀ ਹੈ ਜਿਹੜੀ, ਉਰੇ ਆ ਗਿਆ ਜੀ ਨਿਸ਼ਾਨ, ਦੇਖ ਸਕਦੇ ਹੋ ਜੀ। ਸਾਰੇ ਖੁਸ਼ ਨੇ ਜੇ ਕਹਿ ਦਈਏ ਵੀ। ਬਾਕੀ ਹਜੇ ਸਮਾਂ ਦੱਸੂਗਾ ਜਦੋਂ ਸਿਰੇ ਤੱਕ ਜਾਵਾਂਗੇ। ਹਾਂਜੀ,
ਇਹ ਪੱਥਰ ਆਪਣਾ ਸੀਗਾ।
ਅੱਛਾ,
ਆਹ ਨਿਗਾਹ ਮਾਰ ਪਾਇਆ ਤੇ ਇਧਰ।
ਠੀਕ ਹੈ। ਅੱਛਾ ਆਪਣੀ ਹੈ ਇਹ, ਠੀਕ ਹੈ। ਐਨ ਆ ਗਿਆ ਸਹੀ ਟਿਕਾਣੇ ਤੇ।
ਆਉਣੀ ਦੀ ਬਾਈ।
ਇਸੇ ਤਰ੍ਹਾਂ ਨਿਸ਼ਾਨਦੇਹੀ ਹੈ ਜਿਹੜੀ ਇੱਧਰ ਦਿਖਾਉਂਦੇ ਹੁਣ ਤੁਹਾਨੂੰ ਵੀ ਇੱਧਰ ਕਿੱਥੇ ਤੱਕ ਆ ਗਿਆ।
ਬਣੇ ਜਾਊਗਾ, ਰੋਕ ਲੈ ਗਾਹਾਂ।
ਬਣ ਗਿਆ, ਬਣ ਗਿਆ ਕੰਮ,
ਬਣ ਗਿਆ ਬਸ।
ਕੋਈ ਗੱਲ ਨਹੀਂ, ਕੋਈ ਜੜ।
ਜਿੱਥੇ ਅਲਾਰਮ ਵੱਜੂਗਾ ਉੱਥੇ ਹੀ ਠੱਡਾ ਜਿਹੜਾ ਪੱਕਾ ਲੱਗ ਜੂਗਾ।
ਹਾਂਜੀ ਹਾਂਜੀ,
ਵੱਜ ਗਿਆ ਜੀ।
ਦੱਬ ਦੋ, ਚੱਲ ਬਈ।
ਉਰੇ ਤੱਕ ਆ ਗਈ।
ਹਾਂ ਹਾਂ, ਉਰੇ ਆ ਗਿਆ, ਚਲੋ ਜੀ।
ਠੀਕ ਹੈ, ਸਹੀ ਹੈ ਇਹ ਤਾਂ ਬਿਲਕੁਲ। ਮੈਨੇ ਨਹੀਂ ਦੇਖਿਆ ਖੇਤਾਂ ਦੇ ਵਿੱਚ ਲਾਲ ਕਾਲਾ ਪੱਥਰ, ਉਹ ਅੱਜ ਦੇਖ ਲਓ ਲਾਲ ਪੱਥਰ ਹੈ।
ਅੱਛਾ, ਬਾਹਰੇ ਬਾਗੇ ਮਰੱਬੇ ਬੰਦੀ ਹੋਈ ਸੀ, ਉਦੋਂ ਦੇ ਪੱਥਰ ਗੱਡੇ ਹੋਏ ਨੇ ਇਹ।
ਕੈਮਰਾ ਮਾਰ ਦੇ।
ਇਹ ਲਾਲ ਹੈ?
ਹਾਂ ਲਾ।
ਅੱਛਾ।
ਆਵਰਾ ਮੇਰਾ ਜੀ ਸੈਂਟਰ ਤੇ।
ਅੱਛਾ, ਠੀਕ ਹੈ। ਉੱਤੋਂ ਚਿੱਟਾ ਜਿਹਾ ਇਹ। ਕਾਲਾ ਹੈ? ਅੱਛਾ, ਕਾਲਾ ਹੈ, ਠੀਕ ਹੈ। ਆ ਗਿਆ ਜੀ। ਬਿਲਕੁਲ।
ਆ ਦੇਖ ਲਓ, ਮੈਂ ਤਾਂ ਧਰੀ ਆ ਹਜੇ।
ਹਾਂਜੀ, ਬੋਲਦਾ ਆਪਦੇ ਆਪ ਹੀ।
ਹਾਂਜੀ, ਠੀਕ ਹੈ ਬਾਈ ਜੀ, ਕਿਉਂ ਜੀ?
ਓਕੇ।
ਇਹ ਠੀਕ ਹੈ ਜੀ, ਦੇਖ ਸਕਦੇ ਹੋ ਵੀ ਇਹ ਕਾਲਾ ਪੱਥਰ ਹੈ ਬਾਈ। ਉੱਤੋਂ ਤੋਂ ਘਸਰ ਕੇ ਜੇ ਚਿੱਟਾ ਜਾਉਂ ਲੱਗ ਗਿਆ, ਜਿਵੇਂ ਆਪਾਂ ਕਹੀ ਕਹੀ ਵੱਜਣ ਕਰਕੇ ਚਿੱਟਾ ਲੱਗਦਾ। ਆਹ ਮਾਰਤਾ ਜੀ, DGPS ਨੇ ਹਾਰਨ ਮਾਰਤਾ। ਗੱਡ ਜਿਹੇ ਉਰੇ ਦਿਓ।
ਨਿਸ਼ਾਨ ਇਹ ਪੱਕਾ।
ਲਾ ਦੇ, ਲਾ ਦੇ,
ਲਾ ਦੇ, ਲਾ ਦੇ ਓਏ, ਡੂੰਘਾ ਲਾ ਦੇ।
ਇਹ ਗਾਹਾਂ ਵੀ ਕੰਮ ਦੇਊਗਾ। ਆਹ ਵੱਜ ਗਿਆ ਜੀ ਹਾਰਨ, ਇੱਥੇ ਲੱਗ ਗਿਆ ਨਿਸ਼ਾਨ ਜੀ। ਲਾ ਦਿਓ ਭਾਈ। ਪਿੰਡ ਪਹੁੰਚ ਗਿਆ ਉਰੇ। ਕਈ ਘੰਟੇ ਲੱਗ ਜਾਣਗੇ?
ਬਸ 2 ਕੁ ਘੰਟਿਆਂ ਦਾ ਕੰਮ ਆ ਜੀ ਹੋਰ।
ਠੀਕ ਹੈ। ਕੀ ਹੈ ਬਈ ਉਰੇ?
ਉਰੇ।
ਲੱਭ ਗਿਆ ਜੀ, ਲੱਭ ਗਿਆ।
ਬਸ ਓਏ, ਓਏ, ਉਧਰ ਦੇ, ਉਰਾਂ ਤੋਂ ਪੱਟ, ਉਰਾਂ ਤੋਂ, ਉਰਾਂ ਤੋਂ ਹੋਰ ਟੱਕ ਮਾਰਦਾ।
ਹਟ ਜਾ ਬਾਈ, ਮਾੜਾ ਜਿਹਾ ਦੁਬਾਰੇ ਲੱਗ ਕੇ ਬਾਈ, ਫੜੀ ਮਾੜਾ ਜਿਹਾ।
ਓ ਬਾਈ ਮਸ਼ੀਨ ਵਾਲਿਆ।
ਉਰੇ ਆ, ਉਰੇ।
ਉਰੇ ਦੁਬਾਰੇ ਲੱਗ ਕੇ।
ਬੋਕੀ ਲਿਆਓ, ਬਾਂਸ ਬੋਕੀ ਓਏ।
ਲੈ ਹੁਣ ਫਿੱਟ ਕੱਢੂ ਮਾਰ, ਦੱਬ ਦੇ, ਦੱਬ ਦੇ, ਦੱਬ ਦੇ ਕਰ ਮਾੜਾ ਜਿਹਾ। ਬਸ ਫਿੱਟ।
ਪ੍ਰਧਾਨ, ਆ ਗਈ ਸਮਝ ਚ ਗੱਲ? ਆ ਗਈ। ਕਿਵੇਂ, ਠੀਕ ਹੋ ਰਹੀ ਹੈ ਨਿਸ਼ਾਨਦੇਹੀ?
ਬਹੁਤ ਵਧੀਆ।
ਦੇਖ ਸਕਦੇ ਹੋ ਵੀ ਬਾਈ।
ਹੋਰੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਉਹਦੇ ਨਾਲ ਰਿਪੋਰਟਿੰਗ ਨਾਲ ਨਹੀਂ ਬਹਾਨੇ ਬਣਦਾ ਸੀ ਮਾਂ, ਜੇ ਤੇਰੀ ਰਿਪੋਰਟਿੰਗ ਨਾ ਹੁੰਦੀ।
ਆ ਜਾ ਭਾਈ ਮਿੱਤੇ।
ਇੱਥੋਂ ਤਾਂ ਮੈਨੂੰ ਲੱਗਦਾ ਊਂ ਸਰਜੂ।
ਮਾਰਤਾ ਜੀ ਹਾਰਨ।
ਜਮੇ ਬੋਲਣਾ।
ਉਹਨਾਂ ਹੋ ਜਾ। ਬਣ ਗਿਆ। ਕਿਹੜੀ ਆਹ? ਅੱਛਾ।
ਚੱਲ ਵੀ ਕੱਢ।
ਆਹ ਕੰਮ ਤਾਂ ਬਹੁਤ ਵਧੀਆ ਕਰਿਆ।
ਬਰਮੇ ਵਾਲਾ ਪਹੁੰਚ ਬਈ ਲਵੇ ਓਏ। ਕਲੀ ਪਾ ਕਲੀ। ਨੋਨੀ ਗੱਡ ਬਈ ਪੱਥਰ, ਤੇਰੀ ਜ਼ਿੰਮੇਵਾਰੀ ਆ ਇਹ। ਚਲੋ। ਮੈਂ ਪਿੱਛੇ ਆਂਗਾ ਬਈ।
ਠੀਕ ਹੈ।
ਜਨਤਾ ਆਪ ਗੱਡੋ ਜਿੱਥੇ ਆਉਂਦਾਗਾ, ਉਦੋਂ ਮੈਂ ਗਿੱਠ ਵੱਧ ਛੱਡੂ, ਥਾਂ ਛੱਡੂੰਗਾ।
ਬਸ ਠੀਕ ਹੈ।
ਠੀਕ ਹੈ।
ਹੈਂ?
ਨੰਗ ਨੰਗ ਗੁਲਜ਼ਾਰ ਸਿੰਘ।
ਆ ਦੇਖੋ ਬਈ ਇਹ।
ਕਲੀ ਪਾ ਛੱਡ ਦਿਆ ਕਰੋ। ਇੱਥੇ ਤੇ ਪੱਟ ਲਓ ਜੀ।
ਲਓ ਜੀ ਪੱਟੋ।
ਜਮਾ ਖਿਲਾਰ ਲਓ।
ਆ ਤਾਂ ਕੋਈ ਗੱਲ ਨਹੀਂ।
DGPS ਦੇ ਨਾਲ ਨਿਸ਼ਾਨਦੇਹੀ ਹੈ ਜਿਹੜੀ ਹੋ ਰਹੀ ਹੈ।
ਆ ਗੱਡੋ ਬਈ, ਆਪ ਗੱਡੋ ਇਹ।
ਗੱਡ ਬਾਈ ਤੂੰ।
ਗੱਡ ਗੱਡ ਬਾਈ, ਜੋ ਜੰਮੇ ਬਾਈ ਗੱਡੋ।
ਗੱਡੀ ਦੀ ਗੱਡੀ।
ਇਹ ਉਰੇ ਤੱਕ ਆ ਗਈ।
ਆ ਆਪਣਾ ਤਾਂ ਆ ਗਿਆ ਬਾਈ, ਆਪ ਕੱਢਣਗੇ, ਆਪਾਂ ਨਹੀਂ ਵੜਦੇ ਵਾਹਣ ਚ।
ਠੀਕ ਹੈ।
ਸਾਡਾ ਵਾਹਣ ਆ ਗਿਆ ਅੱਗੇ, ਜਿੱਥੇ ਤੱਕ ਆਉਂਦਾ ਕੱਢਣਾ ਆਪ।
ਗੁੱਸਾ ਮੰਨਦਾ ਅਗਲਾ।
ਹਾਂ, ਸਹੀ ਗੱਲ ਹੈ। ਪੱਟ ਇੱਥੋਂ, ਪੱਟ ਦੇ ਤਾਂ ਮੜੀ ਕਣਕ, ਇਹ ਕੋਈ ਉਹ ਹੋਣ ਲੱਗਿਆ। ਲਿਆ ਪਾ ਕੇ ਲਿਆ ਵੀ ਬਰਮੇ ਵਾਲਾ ਓਏ। ਬਾਬਾ ਤੌਰੀ ਖੜ ਜੀ ਬਾਬੇ, ਗਾਹਾਂ ਨਾ ਕਿ ਉੱਥੇ ਟਰੈਕਟਰ ਕੋਲ ਉੱਥੇ। ਚੱਲ ਵੀ।
ਵੱਜ ਗਿਆ ਜੀ ਅਲਾਰਮ, ਇੱਥੇ ਤੱਕ ਨਿਕਲਿਆ ਪਹਾ, ਯਾਨੀ ਕਿ ਖਾਲ ਵਿੱਚ ਆ ਗਿਆ ਸਾਰਾ ਤੇ ਖਾਲ ਤੋਂ ਅੱਗੇ ਆ ਗਿਆ ਦੋ।
ਪੱਟ ਦੇ ਬਾਈ ਕਣਕ ਜੀ ਮੜੀ ਗਾਹਾਂ ਤੋਂ।
ਪਾਣੀ ਲੱਗੀਆਂ ਹੋਈਆਂ ਜ਼ਿਆਦਾ ਗਿਰੀਆਂ ਨੇ।
ਇਹ ਪਾਣੀ ਲੱਗੇ ਵਾਲੇ ਬੰਦੇ ਨਾਲ ਵੀ ਮਿਲਿਆ ਹੁਣ ਤੈਨੂੰ ਮੇਰਾ ਤਾਈ ਆ ਵੀ ਇੰਨਾ ਪਾਣੀ ਕਾਹਤੋਂ ਲਾਉਂਦਾ।
ਉਹ ਵੀ 2 ਫੁੱਟ ਨਿਕਲੀ ਹੈ ਜੇ ਕਹੀਏ,
ਨਿਸ਼ਾਨੀ ਦਾ ਭੈਣ ਦੇ ਲਾੜਾ, ਮੇਰੀ ਕਣਕਾ ਮੈਂ ਕਹੀ ਜਾਂਦਾ ਵੀ ਪੱਟ ਦੇ ਉੱਥੋਂ, ਤੈਨੂੰ ਕੀ ਦਿੱਕਤ ਆ, ਤੂੰ ਕਣਕ ਪੱਟ।
2 ਫੁੱਟ ਲਾ ਲਓ। ਵੱਜ ਗਿਆ ਅਲਾਰਮ ਜੀ, ਇੱਥੇ ਤੱਕ ਨਿਕਲਿਆ ਜੀ। ਉਧਰ 2 ਫੁੱਟ ਉਧਰ ਗਈ ਹੈ ਤੇ ਇੱਧਰ ਦੇਖਦੇ ਆ ਜੀ, ਤਾਂ ਹੀ ਪਰਾਂ ਖੜ ਗਿਆ।
ਨਾ ਸਹੀ ਹੈ ਬਾਈ, ਪਰਾਂ ਖੜ ਕੇ ਕੱਲ ਨੂੰ ਅਗਲਾ ਇਤਰਾਜ਼ ਕਰ ਲੇ, ਠੀਕ ਹੈ, ਤਾਂ ਹੀ ਆਪਾਂ ਪਰਾਂ ਖੜੇ। ਨਾ ਸਹੀ ਗੱਲ ਹੈ ਜੀ,
ਚੱਲ ਇਹ ਕਿਹੜਾ ਜਰੀਬ ਹੈ, ਜਰੀਬ ਤਾਂ ਹੋ ਜਾਂਦੀ ਹੈ ਮਾੜੀ ਮੋਟੀ।
ਗਰੀਬ ਨਾਲ ਭਾਈ ਹੋ ਜਾਂਦਾ ਕੰਮ। ਓਏ ਆ ਗਏ ਬਾਲੇ ਵਾਲੇ,
ਕਿਉਂ ਵੀ ਠੀਕ ਕਰਮਾ ਨੇ
ਐਂ ਲਾ ਲਓ ਵੀ 2-2 ਫੁੱਟ ਦੋਵੇਂ ਪਾਸੇ, 1.5-1.5 ਫੁੱਟ।
ਬਾਈ ਦੇ ਯਾਰ ਲੈ ਲਾ
ਆਹ ਲੱਗ ਗਿਆ ਜੀ ਨਿਸ਼ਾਨ, ਉਰੇ ਵੱਜ ਗਿਆ ਆਹ ਜਿਹੜਾ ਹਾਰਨ ਹੈਗਾ,
ਲੈ ਲਾ ਉਹ ਬਾਈ।
ਲਿਆ ਬਾਸ ਚਲੋ ਉਧਰ ਲਾਓ ਜੀ।
ਐ ਪਾਇਆ ਕਰ ਉੱਤੇ ਡੇਗਦੇ ਨੇ ਉਹਦੇ।
ਫਿਰ ਉੱਥੇ ਲਾ, ਉੱਥੇ ਲਾ ਦਿਆ ਕਰ ਪਾਣੀ।
ਉਹ ਗਲੀ ਤੇ ਮਸ਼ੀਨ ਲੱਗ ਜਾਂਦੀ ਐ। ਨਾ ਨਾ ਨਹੀਂ,
ਦੇਖ ਸਕਦੇ ਹੋ ਜੀ।
ਲੱਗਦਾ ਨਹੀਂ ਗਲੀ ਦਾ ਹੁਣ ਪਤਾ।
ਓਏ ਉਸੇ ਚਲਾ ਦਿਆ ਕਰੋ ਗਲੀ 'ਚ ਪਾ ਦਿਆ ਕਰ ਯਾਰ, ਵਿਚਾਲੇ ਪਾਇਆ ਕਰੋ।
ਜਿੱਥੇ ਢੇਰੀ ਹੁੰਦੀ ਹੈ ਯਾਰ। ਇੰਨੀ ਕਿ ਮੈਂ ਭੈਣ ਦੇ
ਮਾੜੀ ਜਿਹੀ ਪਾਇਆ ਕਰ। ਇਹਨੂੰ ਕਾਹਨੂੰ ਹੱਥ ਪਾ ਰੱਖਿਆ ਤੂੰ?
ਛੱਡ ਦੇ, ਗਿੱਲਾ ਹੈ, ਉਹ ਹੈ, ਮੀਂਹ ਪਿਆ ਹੋਇਆ।
ਚੱਕ ਬਈ ਲਿਆ ਬਾਸ ਲੋਕੀ ਓਏ,
ਉਹ ਵੱਜ ਗਿਆ ਜੀ ਨਿਸ਼ਾਨ, ਉੱਥੇ ਤੱਕ ਹੈ ਜਿਹੜਾ ਵੱਜ ਗਈ।
ਪਾਣੀ ਦੱਬ ਕੇ ਮਾਰ ਦੇ ਤੂੰ।
ਲਿਆ ਪੱਥਰ ਪਾਸ ਲੋਕੀ ਦਾ
ਵੈਰੀ ਗੁੱਡ, ਸਿੱਖ ਗਿਆ।
ਇਹ ਪੀਪਿਆ ਤੇ ਜਾ ਕੇ ਭੱਜ ਗਏ ਪੰਜ ਨੇ। ਓਏ ਉਹ ਆਇਆ ਭੈਣ ਦਾ ਲੋੜਾ ਟਿੱਡੂਆ ਯਾਰ।
ਡੇਕ ਸਹੀ ਆ ਗਈ।
ਓਏ ਇੱਧਰ ਕੱਢ ਬਾਈ, ਉਰੇ ਕੱਢ ਯਾਰ।
ਓਏ ਇੱਥੇ ਕੱਢੋ ਫਿਰ, ਓਏ ਇੱਥੇ ਕੱਢੋ, ਦੇਖੋ ਉਰੇ ਕੱਢ ਦੋ।
ਆ ਪੱਥਰ ਫੜਾਓ ਬਾਈ ਇਹਨੂੰ। ਭਲਾ ਤਾਂ ਤੁਹਾਡੀ ਕਿਰਤ ਹੈ, ਹੋਰ ਕਿੱਥੇ ਕੁਛ ਨਹੀਂ। ਆ ਗਿਆ ਜੀ, ਉਰੇ ਆ ਗਿਆ, ਐਨ ਸਹੀ ਟਿਕਾਣੇ ਤੇ ਗੱਲ ਬਣੀ ਹੈ।
ਓਏ
ਵੱਜ ਗਿਆ ਜੀ ਹਾਰਨ।
ਬਹੁਤ ਤਕੜੀ।
ਹਾਂਜੀ, ਇਹ ਬਹੁਤ ਵਧੀਆ ਗੁਣਾਕਾਰੀ ਹੈ ਜੀ, ਅੱਜ ਦੇ ਬੱਚਿਆਂ ਨੂੰ ਪਤਾ ਨਹੀਂ ਇਹਦੇ ਬਾਰੇ।
ਬੱਚਿਆਂ ਨੂੰ ਪਤਾ ਨਹੀਂ ਹੈ ਨਾ।
ਲਿਆਵਾ ਬਾਂਸ ਬੋਕੀ ਇੱਧਰ।
ਧਰਤੀ ਜੀ ਚਾਹ।
ਹਾਂਜੀ, ਚਾਹ ਬਣਾ ਦਿਓ।
ਸਿਰੇ ਤੱਕ ਲੈ ਜਾਉਂਗੇ ਨਾ?
ਸਿਰੇ ਤੱਕ ਜਾਵਾਂਗੇ ਬਾਈ, ਸਿਰੇ ਤੱਕ ਜਾਵਾਂਗੇ।
ਠੀਕ ਹੈ।
ਸਾਲੀ ਕੰਦਾ ਵੀ ਮਗਰ ਕਰ ਲਾ।
ਹੈਂ?
ਨਹੀਂ ਪਾਇਆ ਤਾਂ ਕੋਠਾ ਚੱਕਦਾ ਵਿੱਚ ਆ ਗਈ ਵਿੱਚ।
ਕੋਠਾ ਢਾ ਦੋਗੇ?
ਠੀਕ ਹੈ। ਸਹਿਯੋਗ ਦਿੱਤਾ। ਪਹਿਲੀ ਵਾਰ ਇਹ ਨਿਸ਼ਾਨਦੇਹੀ ਦੇਖੀ ਆ ਵੀ ਜਿਹਤੇ ਸਾਰੇ ਬੰਦੇ ਸਹਿਮਤ ਨੇ, ਹੱਸ ਕੇ ਫੰਡ ਦਿੱਤੇ ਨੇ, ਘਰ ਘਰ ਦਾ ਬੰਦਾ ਤੁਰਿਆ।
ਕਿੰਨਾ ਕਿੰਨਾ ਫੰਡ ਪਾਇਆ ਸੀ?
ਅਸੀਂ 300 ਰੁਪਏ ਕਿੱਲਾ ਪਾਇਆ ਸੀ।
300 ਰੁਪਏ ਕਿੱਲਾ।
ਆਜੋ ਬਾਈ, ਬਹਿ ਜਾਓ ਸਾਰੇ ਜਾਣੇ ਓਏ।
ਦੋਸਤੋ, ਪਿੰਡ ਛਾਜਲੀ ਚ ਪਹੇ ਦੀ ਨਿਸ਼ਾਨਦੇਹੀ ਹੋਈ ਹੈ, ਜੋ ਕਿ ਕੋਠੇ ਰੋਹੀ ਰਾਮ ਨੂੰ ਜਾਂਦਾ, ਸੜਕ ਬਣਨੀ ਹੈ। ਸਰਬਸੰਮਤੀ ਨਾਲ ਨਿਸ਼ਾਨਦੇਹੀ ਹੋਈ ਹੈ ਤੇ ਉਹਦੀ ਜਿਹੜੀ ਲਿਖਤ ਪੜਤ ਹੈ ਜੋ ਉਹ ਹੋ ਰਹੀ ਹੈ। ਹਾਂਜੀ ਬਾਈ ਜੀ, ਆਪਾਂ ਕਰੀਏ ਨਿਸ਼ਾਨਦੇਹੀ?
ਹਾਂਜੀ ਵੀਰ ਜੀ।
ਤੇ ਤੁਸੀਂ ਮੈਨੂੰ ਲੱਗਦਾ ਵੀ ਨਿਸ਼ਾਨਦੇਹੀਆਂ ਡੇਲੀ ਕਰਦੇ ਜਾਂਦੇ ਹੋਵੋਗੇ, ਕਿਵੇਂ ਲੱਗਿਆ ਇਸ ਜਿਵੇਂ ਅੱਜ ਮਾਹੌਲ 'ਚ ਨਿਸ਼ਾਨਦੇਹੀ ਹੋਈ ਹੈ?
ਇੱਥੇ ਲੋਕੀ ਸੌਤ ਇੱਕ ਦੂਜੇ ਨਾਲ ਮਿਲ ਕੇ ਵਰਤੇ ਨੇ, ਕੋਈ ਰੌਲਾ ਰੱਪਾ ਨਹੀਂ ਕਿਸੇ ਨੇ ਪਾਇਆ, ਬਹੁਤ ਵਧੀਆ ਨਿਸ਼ਾਨਦੇਹੀ ਹੋਈ ਹੈ।
ਜਾਂ ਫਿਰ ਲਗਾਤਾਰ 2-3 ਘੰਟੇ ਹੋ ਗਏ।
ਮੈਂ ਕਰਮਜੀਤ ਨਾਦਰ, ਪ੍ਰਧਾਨ ਇਕਾਈ ਵੀ ਛਾਜਲੀ। ਮੈਂ ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ ਨਾਲ ਚੱਲਣ ਦਾ। ਸਵੇਰੇ 9 ਵਜੇ ਤੋਂ ਲੈ ਕੇ ਹੁਣ ਲਗਭਗ ਤੁਸੀਂ ਐਂ ਕਹ ਲਓ ਵੀ 2:30 ਵੱਜ ਗਏ ਤੇ ਸਾਨੂੰ ਫੰਡ ਦਿੱਤਾ ਹੱਸ ਕੇ, ਜਿੰਨਾ ਅਸੀਂ ਮੰਗਿਆ 300 ਰੁਪਇਆ ਪ੍ਰਤੀ ਏਕੜ ਪਾਇਆ ਸੀਗਾ, ਜਿਹਦੇ ਨਾਲ ਸਾਡਾ ਕੰਮ ਪੂਰ ਚੜੂਗਾ। ਨੇਪਰੇ ਚਾੜ੍ਹਨ ਵਿੱਚ ਕਈ ਵਾਰ ਨਿਸ਼ਾਨਦੇਹੀ ਹੋਈਆਂ, ਰਾਜ ਰੌਲੇ ਪੈਂਦੇ ਆਏ, ਪਰ ਸਾਡੀ ਜ਼ਿੰਦਗੀ 'ਚ ਅੱਜ ਇਹ ਪਹਿਲੀ ਵਾਰ ਨਿਸ਼ਾਨਦੇਹੀ ਹੋਈ ਹੈ ਜਿਹੜੀ ਮਸ਼ੀਨਾਂ ਦੇ ਨਾਲ ਹੋਈ ਆ। ਅਸੀਂ ਇੱਕ ਵਾਰ ਫਿਰ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਈ ਜੀ, ਤੁਸੀਂ ਬਹੁਤ, ਹਾਂਜੀ, ਕਿਵੇਂ ਲੱਗਿਆ ਫਿਰ?
ਬਹੁਤ ਵਧੀਆ ਲੱਗਿਆ ਵੀਰੇ, ਸਾਥ ਹੀ ਸਾਰੇ ਪਹੇ ਜੇ ਸਾਰਿਆਂ ਦੇ ਭਾਈਆਂ ਦਾ ਸਹਿਯੋਗ ਨਾਲ ਜਿਹੜੀ ਨਿਸ਼ਾਨਦੇਹੀ ਹੈ ਨੇਪਰੇ ਚੜ੍ਹੀ ਹੈਗੀ, ਕੋਈ ਰੌਲਾ ਰੱਪਾ ਨਹੀਂ ਹੋਇਆ। ਇਹ ਬਹੁਤ ਮਤਲਬ ਸਹੀ ਨਿਸ਼ਾਨਦੇਹੀ ਤੇ ਸਾਰਿਆਂ ਦੀ ਸਹਿਮਤੀ ਨਾਲ ਨਿਸ਼ਾਨਦੇਹੀ ਹੈ ਜਿਹੜੀ ਉਹ ਹੋਈ ਹੈ।
ਸੜਕ ਬਣਨ ਜਾ ਰਹੀ ਹੈ?
ਹਾਂਜੀ, ਇਹ ਸੜਕ ਬਣਨ ਜਾ ਰਹੀ ਹੈ।
ਦੋਏ ਪਿੰਡਾਂ ਦੀ ਸਹਿਮਤੀ ਨਾਲ। ਠੀਕ ਹੈ। ਕਿਉਂ ਡਾਕਟਰ? ਹਾਂਜੀ ਨੰਬਰਦਾਰ ਸਾਹਿਬ ਜੀ।
ਗੁਲਜ਼ਾਰ ਜੀ, ਹਾਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਤੁਸੀਂ ਤੜਕੇ ਦੇ ਸਾਡੇ ਨਾਲ ਚੱਲ ਰਹੇ ਹੋ। ਜਿਹੜੀ ਨਿਸ਼ਾਨਦੇਹੀ ਹੈ ਬਹੁਤ ਸਹੀ ਹੋਈ ਹੈ ਤੇ ਸੜਕ ਬਣ ਜੂ ਸਾਰਿਆਂ ਦੇ ਸਹਿਯੋਗ ਨਾਲ।
ਠੀਕ ਹੈ। ਹਾਂਜੀ ਸਰਪੰਚ ਸਾਹਿਬ।
ਪਹਿਲਾਂ ਤਾਂ ਸਾਰੇ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਗੁਲਜ਼ਾਰ ਜੀ, ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਨੇ ਵੀ ਟਾਈਮ ਕੱਢਿਆ ਸਾਡੇ ਵਾਸਤੇ। ਅਸੀਂ ਸਾਡੇ ਪਿੰਡ ਦੇ ਲੋਕਾਂ ਨੂੰ ਅਸੀਂ ਪਹਿਲਾਂ ਵੀ ਚੋਣਾਂ ਤੋਂ ਪਹਿਲਾਂ ਇਹ ਗੱਲਾਂ ਕਰਦੇ ਹੁੰਦੇ ਵੀ ਸਹਿਯੋਗ ਦਿਓ, ਕੰਮ ਜਿੰਨਾ ਮਰਜ਼ੀ ਕਰਾ ਲਓ। ਅਸੀਂ ਮੰਤਰੀ ਸਾਹਿਬ ਨੂੰ ਬੇਨਤੀ ਕਰੀ ਵੀ ਸਾਨੂੰ ਇਹ ਦੋ ਸੜਕਾਂ ਦਾ ਬਹੁਤ ਬੁਰਾ ਹਾਲ ਹੈ, ਸਾਨੂੰ ਪਹਿਲ ਦੇ ਆਧਾਰ ਤੇ ਉਹਨਾਂ ਨੇ ਸੜਕਾਂ, ਜਵੰਦੇ ਵਾਲਿਆਂ ਨੇ ਵੀ ਕਿਹਾ, ਕੋਠੇ ਵਾਲਿਆਂ ਨੇ ਵੀ ਕਿਹਾ, ਅਸੀਂ ਛਾਜਲੀ ਵਾਲਿਆਂ ਨੇ ਵੀ ਕਿਹਾ। ਅਸੀਂ ਤਿੰਨੇ ਪਿੰਡਾਂ ਦੇ ਜ਼ੋਰ ਲਾ ਕੇ ਸਾਡੀਆਂ ਸੜਕਾਂ ਮਨਜ਼ੂਰ ਹੋਈਆਂ। ਅੱਗੇ ਤੋਂ ਵੀ ਆਪਣੇ ਪਿੰਡ ਦੀਆਂ ਚਾਰ ਸੜਕਾਂ ਰਹਿੰਦੀਆਂ ਨੇ, ਉਹਨਾਂ ਤੇ ਵੀ ਜ਼ੋਰ ਲਾਉਣਾ ਪੂਰਾ ਤੇ ਬਣਾਉਣੀਆਂ ਨੇ। ਅਸੀਂ ਪਿੰਡ ਦੇ ਲੋਕਾਂ ਨੂੰ ਜਿਵੇਂ ਸਾਡਾ ਸਹਿਯੋਗ ਦੇ ਰਹੇ ਨੇ, ਇਸੇ ਤਰ੍ਹਾਂ ਸਹਿਯੋਗ ਦੇਣ, ਪਿਆਰ ਨਾਲ ਸਾਰੇ ਕੰਮ ਨੇਪਰੇ ਚਾੜ੍ਹੀਏ, ਪਿੰਡ ਤਰੱਕੀ ਦੀ ਰਾਹ ਤੇ ਲਿਜਾਈਏ। ਅਸੀਂ ਸਾਰੇ ਪਹੇ ਵਾਸੀਆਂ ਦਾ, ਕਿਸਾਨਾਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੇ ਪਿਆਰ ਸਤਿਕਾਰ ਨਾਲ ਨਿਸ਼ਾਨਦੇਹੀ ਕਰਾਈ, ਅੱਗੇ ਇੰਨੇ ਪਿਆਰ ਸਤਿਕਾਰ ਨਾਲ ਸਾਫ਼ ਹੋ ਕੇ ਸੜਕ ਬਣ ਸਕੇ।
ਠੀਕ ਹੈ ਜੀ, ਬਸ ਇਹੀ ਬੇਨਤੀ ਹੈ ਵੀ
ਆ ਲਿਖਤਾ ਮਤਾ ਪਤਾ ਇਹ ਪੰਚਾਇਤ ਵੱਲੋਂ?
ਜਿਨ੍ਹਾਂ ਨੇ ਜਿਨ੍ਹਾਂ ਨੇ ਸਹਿਯੋਗ ਦਿੱਤਾ ਹੈ, ਜਿਨ੍ਹਾਂ ਦੇ ਵਾਹਣ ਦੇ ਵਿੱਚ ਠੱਡੇ ਲੱਗੇ ਨੇ, ਉਹਨਾਂ ਨੂੰ ਬੇਨਤੀ ਹੈ ਵੀ ਹੁਣ ਉਹ ਜਦੋਂ ਮਿੱਟੀ ਪਾਵਾਂਗੇ ਉਹ 'ਚ ਵੀ ਸਹਿਯੋਗ ਕਰਨ।
ਕੰਮ ਆ ਇਹ ਅੱਜ ਤੋਂ ਹੀ ਅਸੀਂ ਸ਼ੁਰੂ ਕਰ ਦੇਣਾਗਾ ਕੰਮ। ਜਿਨ੍ਹਾਂ ਨੇ ਸਾਡਾ ਸਵੇਰ ਤੋਂ ਲੈ ਕੇ ਹੁਣ ਤੱਕ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਸਹਿਯੋਗ ਦਿੱਤਾ ਤੇ ਜਿਹੜਾ ਸਾਡਾ ਕੰਮ ਆ ਉਹ ਨਪੇਰੇ ਚੜ੍ਹਿਆ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜਿਹੜੇ ਆਪਣੇ ਸੱਜਣ ਸਵੇਰ ਤੋਂ ਲੈ ਕੇ ਹੁਣ ਤੱਕ ਆਪਣਾ ਸਾਥ ਦੇ ਰਹੇ ਨੇ। ਬਹੁਤ ਬਹੁਤ ਧੰਨਵਾਦ ਔਰ ਸਪੈਸ਼ਲ ਧੰਨਵਾਦ ਤੁਹਾਡਾ ਖੋਜ ਖ਼ਬਰ ਦਾ, ਜਿਹੜੇ ਸਾਡੇ ਨਾਲ ਸਵੇਰ ਤੋਂ ਲਗਾਤਾਰ ਸਾਡਾ ਸਾਥ ਦੇ ਰਹੇ ਨੇ। ਧੰਨਵਾਦ ਜੀ।
ਧੰਨਵਾਦ।